ਪਸ਼ੂਆਂ ਤੋਂ ਚੰਗਾ ਦੁੱਧ ਉਤਪਾਦਨ ਲੈਣ ਦੇ ਲਈ ਪਸ਼ੂਆਂ ਦੀ ਖੁਰਾਕ ਦਾ ਬਹੁਤ ਯੋਗਦਾਨ ਹੁੰਦਾ ਹੈ। ਜੇਕਰ ਤੁਸੀਂ ਪਸ਼ੂ ਨੂੰ ਚੰਗੀ ਖੁਰਾਕ ਨਹੀਂ ਦਿੰਦੇ ਹੋ ਤਾਂ ਪਸ਼ੂ ਤੋਂ ਕਦੇ ਵੀ ਚੰਗਾ ਦੁੱਧ ਨਹੀਂ ਲੈ ਸਕਦੇ। ਜੇਕਰ ਤੁਹਾਡੇ ਕੋਲ ਚੰਗੀ ਨਸਲ ਦੇ ਪਸ਼ੂ ਵੀ ਨੇ, ਤੁਹਾਡੀ ਦੇਖਭਾਲ ਵੀ ਚੰਗੀ ਹੈ, ਪਰ ਤੁਸੀਂ ਖੁਰਾਕ ਦੇਣ ਦੇ ਵਿੱਚ ਅਣਗਹਿਲੀ ਕਰਦੇ ਹੋ ਤਾਂ ਤੁਹਾਡਾ ਪਸ਼ੂ ਕਦੇ ਵੀ ਸਮਰੱਥਾ ਜਿਹੜੀ ਹੈਗੀ ਹੈ ਦੁੱਧ ਉਤਪਾਦਨ ਦੀ, ਉਸ ਮੁਤਾਬਕ ਨਹੀਂ ਦੁੱਧ ਦੇਵੇਗਾ। ਸੋ ਅੱਜ ਅਸੀਂ ਪੁੱਜੇ ਹਾਂ ਜੀ ਖੰਨਾ ਪੰਜਾਬ ਦੇ ਵਿੱਚ aman feed ਇੰਡਸਟਰੀ ਵਿੱਚ, ਜਿੱਥੇ ਪਸ਼ੂ ਪਾਲਕਾਂ ਦੇ ਲਈ ਜਿਹੜੇ ਪਸ਼ੂ ਉਹਨਾਂ ਨੇ ਘਰ ਵਿੱਚ ਰੱਖੇ ਨੇ, ਉਹਨਾਂ ਦੇ ਪਸ਼ੂਆਂ ਦੀ ਉਮਰ ਦੇ ਹਿਸਾਬ ਨਾਲ, ਪਸ਼ੂਆਂ ਦੇ ਦੁੱਧ ਉਤਪਾਦਨ ਦੇ ਹਿਸਾਬ ਨਾਲ ਅਲੱਗ-ਅਲੱਗ ਫੀਡਾਂ ਤਿਆਰ ਕੀਤੀਆਂ ਜਾਂਦੀਆਂ ਨੇ। ਸੋ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਅਨਿਲ ਕੁਮਾਰ ਜੀ ਨਾਲ, ਜਿਹੜੇ aman feed ਇੰਡਸਟਰੀ ਦੇ ਮਾਲਕ ਨੇ।
ਮੇਰਾ ਨਾਮ ਅਨਿਲ ਕੁਮਾਰ ਹੈ।
ਜੀ।
ਅਸੀਂ ਤਕਰੀਬਨ ਇਕਾਨਵੇਂ, ਉੱਨੀ ਸੌ ਇਕਾਨਵੇਂ ਚ ਫੈਕਟਰੀ ਲਾਈ ਸੀ ਇਹ।
ਜੀ।
ਉਸ ਤੋਂ ਬਾਅਦ ਅਸੀਂ ਲਗਾਤਾਰ ਫੀਡ ਦਾ ਹੀ ਬਿਜ਼ਨਸ ਕਰ ਰਹੇ ਹਾਂ। ਮੇਨ ਸਾਡਾ ਫੀਡ ਦੇ ਉੱਤੇ ਹੀ ਫੋਕਸ ਆ। ਇਹਦੀ ਕੁਆਲਿਟੀ ਬਾਰੇ, ਇਹਦੀ ਕੁਆਲਿਟੀ ਨੂੰ ਕਿਵੇਂ ਇੰਪਰੂਵ ਕੀਤਾ ਜਾ ਸਕਦਾ, ਅਸੀਂ ਇਸ ਉੱਤੇ ਸਾਰਾ ਕੰਮ ਕਰਦੇ ਹਾਂ।
ਜੀ ਜੀ।
ਜਿਹੜਾ ਸਾਡੇ ਫੀਡ ਹੈ, ਇਹ ਪਸ਼ੂ ਨੂੰ ਜਦੋਂ ਅਸੀਂ ਪਾਉਂਦੇ ਹਾਂ, ਫੀਡ ਹਰ ਇੱਕ ਨੇ ਦੁੱਧ ਤਾਂ ਦੇ ਹੀ ਦੇਣਾ ਪਸ਼ੂ ਨੇ ਫੀਡ ਖਾ ਕੇ, ਲੇਕਿਨ ਉਹਦੀ ਜਿਹੜੀ ਦੁੱਧ ਦੀ ਕੁਆਲਿਟੀ ਆ ਉਹ ਕੀ ਆ, ਕੀ ਉਹ 'ਚ ਐਸ ਐਨ ਐਫ ਕਿੰਨੀ ਹੈ, ਫੈਟ ਕਿੰਨੀ ਹੈ ਜਾਂ ਉਹਦੀ ਗ੍ਰੈਵਿਟੀ ਕਿੰਨੀ ਹੈ। ਸਿਰਫ ਚਿੱਟਾ ਰੰਗ ਹੋਣਾ ਹੀ ਦੁੱਧ ਨਹੀਂ। ਦੁੱਧ ਦਾ ਮਤਲਬ ਆ ਉਹ 'ਚ ਤੱਤ ਕੀ ਨੇ, ਉਹ 'ਚ ਕੈਲਸ਼ੀਅਮ ਕੀ ਆ, ਉਹ 'ਚ ਪ੍ਰੋਟੀਨ ਕਿੰਨੀ ਹੈ।
ਹੁਣ ਅਸੀਂ ਅਨਿਲ ਜੀ ਤੋਂ ਜਾਣਾਂਗੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਪਸ਼ੂਆਂ ਦੀ ਖੁਰਾਕ ਤਿਆਰ ਕਰਨ ਸਮੇਂ ਕਿਹੜੀ ਗੱਲ ਦਾ ਧਿਆਨ ਰੱਖਣਾ ਪੈਂਦਾ ਹੈਗਾ, ਸੋ ਫੀਡ ਜਿਹੜੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਉਹ ਫੀਡ ਦੇਣ ਦਾ ਤਰੀਕਾ ਕੀ ਹੈਗਾ ਤੇ ਉਹ ਫੀਡ ਵਿੱਚ ਬਣਦੀ ਕਿਵੇਂ ਹੈ ਤੇ ਕਿਹੜੇ ਕਿਹੜੇ ਮਟੀਰੀਅਲ ਫੀਡ ਦੇ ਵਿੱਚ ਪਾਏ ਜਾਂਦੇ ਨੇ।
ਸਾਡੇ ਇੱਥੇ ਟੋਟਲ ਰੇਂਜ ਫੀਡ ਦੀ ਬਣਦੀ ਆ ਜੀ। ਕੈਟਲ ਫੀਡ 'ਚ ਜਿਵੇਂ ਕਾਫ ਸਟਾਰਟਰ ਤੋਂ ਸ਼ੁਰੂ ਹੋ ਕੇ ਟ੍ਰਾਂਜੀਸ਼ਨ ਤੱਕ ਆਪਾਂ ਜਾਈਏ ਤਾਂ ਇਹ ਹੋ ਗਏ ਜਿਹੜੇ ਆਪਣਾ ਪਸ਼ੂਆਂ ਦੀ ਸਾਂਭ ਵਾਸਤੇ ਨੇ, ਜਿਵੇਂ ਕਾਫ ਸਟਾਰਟਰ ਹੋ ਗਈ, ਹੀਫਰ ਹੋ ਗਈ, ਟ੍ਰਾਂਜੀਸ਼ਨ ਹੋ ਗਈ, ਜਾਂ ਆਪਣਾ ਉਸ ਤੋਂ ਬਾਅਦ ਮਿਲਕਿੰਗ ਵਾਸਤੇ ਹੋ ਗਏ ਸਾਡੇ ਪ੍ਰੋਡਕਟ। ਸਾਡੇ ਪ੍ਰੋਡਕਟ ਸ਼ੁਰੂ ਹੋ ਜਾਂਦੇ ਨੇ ਅਮਨ ਪੰਜ ਹਜ਼ਾਰ, ਅਮਨ ਅੱਠ ਹਜ਼ਾਰ, ਅਮਨ ਦਸ ਹਜ਼ਾਰ ਅਤੇ ਅਮਨ ਦਸ ਹਜ਼ਾਰ ਪਲੱਸ। ਇਹ ਤਕਰੀਬਨ ਦਸ ਲੀਟਰ ਤੋਂ ਲੈ ਕੇ ਜਿਹੜੇ ਟੋਟਲ ਪੈਂਤੀ ਚਾਲੀ ਲੀਟਰ ਤੱਕ ਦੇ ਸਾਡੇ ਪ੍ਰੋਡਕਟ ਨੇ।
ਹੁਣ ਅਸੀਂ ਅਨਿਲ ਜੀ ਦੇ ਨਾਲ ਜਾ ਰਹੇ ਹਾਂ ਲੈਬ ਦੇ ਵਿੱਚ, ਜਿੱਥੇ ਇਹਨਾਂ ਦੇ ਫੀਡ ਮਟੀਰੀਅਲ ਦੇ ਸੈਂਪਲ ਆ ਕੇ ਟੈਸਟਿੰਗ ਹੁੰਦੀ ਹੈ ਤੇ ਹਰ ਤਰ੍ਹਾਂ ਦੇ ਨਮੂਨੇ ਦੀ ਟੈਸਟਿੰਗ ਤੋਂ ਬਾਅਦ ਉਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਕਿਹੜੀ-ਕਿਹੜੀ ਮਾਤਰਾ ਦੇ ਵਿੱਚ ਪਈਆਂ ਨੇ ਉਹਦੇ ਬਾਰੇ ਜਾਣਕਾਰੀ ਮਿਲਦੀ ਹੈ।
ਦੇ ਵਿੱਚ ਸਾਡੇ ਇੱਥੇ ਰਾ ਮਟੀਰੀਅਲ ਦੇ ਜਿੰਨੇ ਵੀ ਟੈਸਟ ਨੇ, ਸਾਰੇ ਤਕਰੀਬਨ ਹੋ ਜਾਂਦੇ ਨੇ। ਉਹਨਾਂ ਦੇ ਅੱਠ ਨੌ ਪੈਰਾਮੀਟਰ ਇੱਥੇ ਚੈੱਕ ਹੁੰਦੇ ਨੇ।
ਜੀ।
ਇਹ ਲੇਟੈਸਟ ਮਸ਼ੀਨ ਹੈ, ਐਨ I R machine ਕਹਿੰਦੇ ਨੇ ਇਹਨੂੰ।
ਹੂੰ
ਇਸ ਦੀ ਜਿਹੜੀ ਆਪਣਾ ਟੈਸਟ ਦੀ ਸਪੀਡ ਹੈ, ਤਕਰੀਬਨ ਵਨ ਔਰ ਟੂ ਮਿੰਟ 'ਚ ਸਾਰੇ ਟੈਸਟ ਆ ਜਾਂਦੇ ਨੇ ਔਰ ਇਹਦੀ ਐਕੂਰੇਸੀ ਇੰਨੀ ਜ਼ਿਆਦਾ ਵਧੀਆ ਵੀ ਇਹਦੀ ਵਰਲਡ ਵਿੱਚ ਇਹਦੇ ਟੈਸਟ ਮੰਨੇ ਜਾਂਦੇ ਨੇ।
ਜੀ। ਸੋ ਇੱਥੇ ਮਤਲਬ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਪਹਿਲਾਂ ਇੱਥੇ ਜਿੱਦਾਂ ਹੁਣ ਮੱਕੀ ਆ ਜਾਂ ਕਣਕ ਦੀ ਆਪਾਂ ਗੱਲ ਕਰ ਲਈ, ਤੇ ਉਹ ਗ੍ਰਾਈਂਡ ਹੋ ਕੇ ਆਉਂਦੀ ਹੈ ਜਾਂ ਕਿਵੇਂ ਇੱਥੇ ਟੈਸਟ ਹੁੰਦਾ ਹੈਗਾ?
ਸਾਡੇ ਇੱਥੇ ਆਪਣੇ ਗ੍ਰਾਈਂਡ ਅੰਦਰ ਹੀ ਕਰਦੇ ਨੇ, ਲੈਬ ਵਾਲੇ 'ਚ ਟੈਸਟ ਆਪਣੇ ਜੋ ਕਰਨਾ ਉਸ ਤੋਂ ਪਹਿਲਾਂ ਗ੍ਰਾਈਂਡ ਕਰਦੇ ਨੇ।
ਜੀ। ਜੀ।
ਗ੍ਰਾਈਂਡ ਕਰਨ ਤੋਂ ਬਾਅਦ ਸੈਂਪਲ ਬਣ ਜਾਂਦਾ।
ਹੂੰ
ਸੈਂਪਲ ਤੋਂ ਬਾਅਦ ਕੈਮਿਸਟ ਕੋਲ ਆ ਜਾਂਦਾ, ਕੈਮਿਸਟ ਉਹਨੂੰ ਉਹ 'ਚੋਂ ਸੈਂਪਲ ਲੈ ਕੇ ਇਹ 'ਚ ਟੈਸਟ ਕਰਦੇ ਨੇ।
ਹੂੰ ਹੂੰ ਟੈਸਟ ਟੈਸਟ ਕਰਦੇ ਨੇ। ਸੋ ਸਰ, ਜਿਵੇਂ ਤੁਸੀਂ ਉੱਥੇ ਦੱਸਿਆ ਹੈਗਾ ਵੀ ਇੱਕ ਤੁਹਾਡੇ ਕੋਲ ਆਟੋਮੈਟਿਕ ਲੈਬ ਹੈਗੀ ਜਿਹਦੇ ਵਿੱਚ ਮਟੀਰੀਅਲ ਆਉਂਦਾ ਹੈਗਾ, ਗ੍ਰਾਈਂਡ ਹੋ ਗਈ, ਉਸ ਤੋਂ ਬਾਅਦ ਰਿਪੋਰਟ ਇੱਕ ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਹੈ। ਸੋ ਹੁਣ ਆਪਾਂ ਕਿੱਥੇ ਹੈਗੇ ਆਪਾਂ ਜਿੱਥੇ ਮੈਨੂਅਲ ਤਰੀਕੇ ਦੇ ਨਾਲ ਹੁੰਦੀ ਹੈਗੀ ਰਿਪੋਰਟਿੰਗ?
ਇਹ ਮੈਨੂਅਲ ਲੈਬ ਹੈ, ਇਹ ਸਾਡਾ ਗ੍ਰਾਈਂਡਿੰਗ ਸੈਕਸ਼ਨ ਹੈ ਜਿਸ ਵਿੱਚ ਅਸੀਂ ਮਟੀਰੀਅਲ ਨੂੰ ਗ੍ਰਾਈਂਡ ਕਰਦੇ ਹਾਂ।
ਜੀ। ਹੂੰ ਜੀ।
ਇਹ ਫੋਰਸ ਦੀ ਮਸ਼ੀਨ ਆ ਜਿਸ ਵਿੱਚ ਬਿਲਕੁਲ ਵੀ ਵੇਸਟ ਨਹੀਂ ਹੁੰਦਾ, ਮਟੀਰੀਅਲ ਠੰਡਾ ਹੀ ਗ੍ਰਾਈਂਡ ਹੁੰਦਾ ਤਾਂ ਕਿ ਇਹਦੀ ਰਿਪੋਰਟ ਪ੍ਰੋਪਰ ਆਵੇ।
ਹੂੰ ਜੀ ਜੀ।
ਸਾਡਾ ਇੱਥੇ ਛੇ ਸੱਤ ਤਰ੍ਹਾਂ ਦੇ ਟੈਸਟ ਹੁੰਦੇ ਨੇ, ਜਿਨ੍ਹਾਂ ਕੋ ਵਿੱਚੋਂ ਇੱਕ ਆ ਮਸ਼ੀਨ ਪ੍ਰੋਟੀਨ ਟੈਸਟ ਦੀ ਆ, ਉਹ ਫੈਟ ਟੈਸਟ ਦੀ ਆ, ਇਹ ਮਸ਼ੀਨ ਸਾਡੀ ਫਾਈਬਰ ਟੈਸਟ ਦੀ ਆ, ਉਹ ਮੋਇਸਚਰ ਟੈਸਟ ਦੀ ਮਸ਼ੀਨਾਂ ਨੇ।
ਜੀ। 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 ਜੀ ਜੀ।
ਇਹ ਸਾਡੇ ਆਪਣਾ ਇੱਧਰ ਟੌਕਸਿਨ ਦੇ ਟੈਸਟ ਹੁੰਦੇ ਨੇ, ਇੱਕ ਇੱਧਰ ਮਿਨਰਲ ਦੇ ਟੈਸਟ ਹੁੰਦੇ ਨੇ।
ਜੀ। ਜੀ ਜੀ।
ਸਾਡੇ ਸਾਰੇ ਜਿਹੜੇ ਟੈਸਟ ਨੇ ਇਹ ਚੈੱਕ ਕਰ ਨਾਲ ਕਰਕੇ ਅਸੀਂ ਇਹਨੂੰ ਆਟੋਮੈਟਿਕ ਮਸ਼ੀਨ ਆ ਜਿਹੜੀ ਸਾਡੀ, ਉਹਨਾਂ ਅਸੀਂ ਟੈਲੀ ਕਰਦੇ ਹਾਂ ਵੀ ਕੋਈ ਇਹ 'ਚ ਫਰਕ ਤਾਂ ਨਹੀਂ ਰਹਿ ਗਿਆ ਦੋਨਾਂ 'ਚ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਗਲਤੀ ਦੀ ਗੁੰਜਾਇਸ਼ ਨਾ ਹੋਵੇ।
ਹੂੰ ਹੂੰ ਨਾ। ਹੁਣ ਅਸੀਂ ਅਨਿਲ ਜੀ ਤੋਂ ਜਾਣਾਂਗੇ, ਅਨਾਜ ਦੇ ਵਿੱਚ ਜੇਕਰ ਕਿਸੇ ਤਰ੍ਹਾਂ ਦਾ ਲੋਹੇ ਦਾ ਕਣ ਆਉਂਦਾ ਹੈ ਤਾਂ ਉਹ ਫੀਡ ਤਿਆਰ ਕਰਨ ਸਮੇਂ ਲੋਹੇ ਵਾਲੀਆਂ ਚੀਜ਼ਾਂ ਨੂੰ ਕਿਵੇਂ ਅਨਾਜ ਤੋਂ ਵੱਖ ਕਰਦੇ ਨੇ, ਕਿਹੜਾ ਕਿਹੜਾ ਤਰੀਕਾ ਜਾਂ ਕਿਹੜੀ ਮਸ਼ੀਨਰੀ ਦਾ ਧਿਆਨ ਰੱਖਦੇ ਨੇ ਜਾਂ ਕਿਹੜੀ ਮਸ਼ੀਨਰੀ ਦਾ ਪ੍ਰਯੋਗ ਕਰਦੇ ਨੇ।
ਜਿਹੜੀ ਤਾਂ ਗੱਲ ਹੈਗੀ ਆ ਕਚਰੇ ਦੀ, ਉਹ ਤਾਂ ਜਦੋਂ ਬੰਦੇ ਆਪਸੀ ਮਾਲ ਲਾਉਂਦੇ ਆ ਉਸੇ ਟਾਈਮ ਚੈੱਕ ਹੋ ਜਾਂਦਾ, ਪਰਖੀ ਮਾਰਦੇ ਆ ਅਸੀਂ ਮਾਲ ਨੂੰ, ਮਟੀਰੀਅਲ ਨੂੰ ਚੈੱਕ ਕਰਦੇ ਆ।
ਜੀ। ਜੀ। ਜੀ।
ਜਿਹੜਾ ਦਾ ਮਾਲ ਗੰਦਾ ਆਉਂਦਾ ਉਹ ਨਹੀਂ ਉਤਾਰਿਆ ਜਾਂਦਾ।
ਠੀਕ ਹੈ ਜੀ।
ਹੁਣ ਆ ਗਿਆ ਜਿਹੜੇ ਲੋਹੇ ਦੇ ਕੰਨ ਹੁੰਦੇ ਨੇ ਕੋਈ ਵਿੱਚ ਛੋਟੇ ਮੋਟੇ, ਉਹ ਜਿਹੜੇ ਸਾਡੇ ਡੰਪਿੰਗ ਸੈਕਸ਼ਨ ਹੈ ਇਹਦੇ ਵਿੱਚ ਆਹ ਰੋਡ ਜਿਹੜੀ ਲੱਗੇ ਹੋਏ ਨੇ ਇਹ ਚੁੰਬਕ ਨੇ।
ਠੀਕ ਹੈ ਜੀ।
ਜਦੋਂ ਅਸੀਂ ਇਹਦੇ ਵਿੱਚ ਮਟੀਰੀਅਲ ਪਾਉਣਾ ਤਾਂ ਜਿਹੜਾ ਲੋਹਾ ਹੈ ਉਹ ਇਹਨਾਂ ਨੇ ਪਕੜ ਲੈਣਾ, ਲੋਹਾ ਅੱਗੇ ਨਹੀਂ ਜਾਣ ਦੇਣਾ। ਠੀਕ ਹੈ। ਇਸ ਤੋਂ ਬਾਅਦ ਇਹ ਮਾਲ ਹੋਪਰ ਦੇ ਵਿੱਚ ਚਲਾ ਜਾਣਾ, ਜਿਹੜੇ ਇਹਦੇ ਬਿੰਨ ਨੇ, ਆਟੋਮੈਟਿਕ ਪਲਾਂਟ ਆ ਸਾਡਾ ਇਹ, ਉਹਦੇ ਬਿੰਨਾਂ ਵਿੱਚ ਮਾਲ ਸਟੋਰ ਹੋ ਜਾਣਾ।
ਠੀਕ ਹੈ।
ਉਸ ਤੋਂ ਬਾਅਦ ਜਿਹੜੀ ਫਾਰਮੂਲੇਸ਼ਨ ਆ, ਫਾਰਮੂਲੇਸ਼ਨ ਦੇ ਹਿਸਾਬ ਨਾਲ ਉਹਨਾਂ ਚੋਂ ਉਹਨਾਂ ਨੇ ਆਟੋਮੈਟਿਕ ਮਟੀਰੀਅਲ ਚੱਕ ਲੈਣਾ, ਉਹ ਤੋਲ ਕੇ ਜਿੰਨਾ ਮਟੀਰੀਅਲ ਚਾਹੀਦਾ ਅੱਗੇ ਇਹਨਾਂ ਨੇ ਪੂਰਾ ਲੋਟ ਬਣਾ ਦੇਣਾ।
ਭੇਜ ਦੇਣਾ। ਠੀਕ ਹੈ। ਸੋ ਕਈ ਵਾਰ ਗੱਲ ਚੱਲਦੀ ਹੈਗੀ ਆ, ਜਿਵੇਂ ਪਸ਼ੂ ਪਾਲਕ ਕਹਿੰਦੇ ਨੇ ਤੇ ਸਾਡੇ ਪਸ਼ੂ ਫੀਡ ਖਾਣ ਦੇ ਨਾਲ ਰਿਪੀਟ ਦੀ ਸਮੱਸਿਆ ਆ ਰਹੀ ਹੈਗੀ ਹੈ, ਜਾਂ ਯੂਰੀਆ ਕਈ ਵਾਰੀ ਵੱਧ ਦੀ ਗੱਲ ਪਹਿਲਾਂ ਚੱਲੀ ਸੀਗੀ। ਸੋ ਸਰ, ਉਹਦਾ ਫਿਰ ਕਿਵੇਂ ਤੁਸੀਂ ਧਿਆਨ ਰੱਖਦੇ ਹੋ?
ਗੱਲ ਇਸ ਤਰ੍ਹਾਂ ਹੈ ਜੀ, ਜਿਹੜੀ ਰਿਪੀਟ ਦੀ ਸਮੱਸਿਆ ਹੈ, ਸਾਡੀ ਫੀਡ 'ਚ ਰਿਪੀਟ ਦੀ ਸਮੱਸਿਆ ਨਹੀਂ ਹੈ, ਬਸ਼ਰਤੇ ਕਿ ਪਸ਼ੂ ਨੂੰ ਕੋਈ ਅੰਦਰੂਨੀ ਬਿਮਾਰੀ ਨਾ ਹੋਵੇ।
ਠੀਕ ਹੈ ਜੀ।
ਜੇਕਰ ਉਹਨੂੰ ਕੋਈ ਬਿਮਾਰੀ ਨਹੀਂ ਹੈ ਤਾਂ ਸਾਡੀ ਫੀਡ ਜੇਕਰ ਉਹ ਪ੍ਰੋਪਰ ਪਾ ਰਿਹਾ ਹੈ ਤਾਂ ਨਿੰਨਿਆਨਵੇਂ ਪਰਸੈਂਟ ਉਹ ਰਿਪੀਟ ਨਹੀਂ ਹੋਊਗੀ।
ਠੀਕ ਹੈ।
ਹਰ ਇੱਕ ਦਾ ਇੱਕ ਪੈਰਾਮੀਟਰ ਹੈ, ਕਿਸੇ ਨੂੰ ਦੋ ਮਹੀਨੇ ਦੀ ਫੀਡ ਪੈਂਦੀ ਹੈ, ਕਿਸੇ ਨੂੰ ਨੌ ਮਹੀਨੇ ਤੱਕ ਫੀਡ ਪੈਂਦੀ ਹੈ, ਕਿਸੇ ਨੂੰ ਇੱਕ ਸਾਲ ਤੱਕ ਫੀਡ ਪੈਂਦੀ ਹੈ। ਫਿਰ ਜਦੋਂ ਉਹ ਗੱਭਣ ਹੋ ਜਾਂਦਾ ਪਸ਼ੂ ਤਾਂ ਉਹਨੂੰ ਟ੍ਰਾਂਜੀਸ਼ਨ ਫੀਡ ਪੈਂਦੀ ਹੈ। ਉਸ ਤੋਂ ਬਾਅਦ ਜਦੋਂ ਸੂ ਜਾਂਦਾ ਪਸ਼ੂ ਤਾਂ ਉਸ ਨੂੰ ਮਿਲਕਿੰਗ ਵਾਲੀ ਫੀਡ ਪੈਂਦੀ ਹੈ, ਜਿਹੜੀ ਕਿ ਉਸ ਦੇ ਦੁੱਧ ਦੀ ਮਿਕਦਾਰ ਨੂੰ ਦੇਖਦੇ ਹੋਏ ਬਣਾਈ ਗਈ ਹੈ।
ਜੀ ਜੀ
ਜਿਵੇਂ ਕਿ ਸਾਡੀ ਇੱਕ ਅਮਨ ਆਉਂਦੀ ਹੈ, ਆਪਣਾ ਐਕਟੀਵੇਟਰ ਆਉਂਦੀ ਹੈ, ਅਮਨ ਟੋਨਿਕ ਆਉਂਦੀ ਆ, ਅਮਨ ਪਾਵਰ ਆਉਂਦੀ ਆ। ਤਾਂ ਜਿੰਨੀ ਜਿੰਨੀ ਕੁ ਉਹਨਾਂ ਨੂੰ ਲੋੜ ਹੈ ਪਸ਼ੂ ਨੂੰ, ਜੇ ਮੰਨ ਲਓ ਪੰਦਰਾਂ ਲੀਟਰ ਦੁੱਧ ਦੇ ਰਹੀ ਆ, ਵੀਹ ਲੀਟਰ ਦੁੱਧ ਦੇ ਰਹੀ ਆ, ਤਾਂ ਉਹਨੂੰ ਅਸੀਂ ਟੋਨਿਕ ਰਿਕਮੈਂਡ ਕਰਦੇ ਹਾਂ।
ਜੀ।
ਤਾਂ ਉਹ ਜੇ ਉਹ ਸਾਡੀ ਫੀਡ ਉਸ ਨੂੰ ਪ੍ਰੋਪਰ ਤਰੀਕੇ ਨਾਲ ਪਾ ਰਿਹਾ ਤਾਂ ਉਹ ਰਿਪੀਟ ਦੀ ਸਮੱਸਿਆ ਨਹੀਂ ਆਊਗੀ ਅਤੇ ਉਹਦਾ ਬੋਡੀ ਸਕੋਰ ਵੀ ਬਹੁਤ ਅੱਛਾ ਹੋ ਜਾਏਗਾ।
ਜੀ।
ਸਟੋਰੇਜ ਵੇਲੇ ਸਾਡੇ ਆਪਣੇ ਜਿਹੜੇ ਸਟੋਰੇਜ ਦਾ ਸਿਸਟਮ ਹੈ ਬਹੁਤ ਵਧੀਆ ਬਣਾਇਆ ਹੋਇਆ।
ਜੀ।
ਦੀਵਾਰਾਂ ਤੋਂ ਅਸੀਂ ਫਰਕ ਰੱਖ ਕੇ ਮਾਲ ਲਗਾਉਂਦੇ ਹਾਂ ਤਾਂ ਕਿ ਉਹਦੇ ਲੰਪਸ ਨਾ ਬਣਨ, ਕਿਉਂਕਿ ਜੇ ਲੰਪਸ ਬਣਦੇ ਨੇ ਜਾਂ ਜ਼ਮੀਨ ਦੇ ਨਾਲ ਟੱਚ 'ਚ ਆਉਂਦਾ ਤਾਂ ਮਟੀਰੀਅਲ ਉਹ ਥੋੜ੍ਹਾ ਬਹੁਤਾ ਡੈਮੇਜ ਹੋ ਜਾਂਦਾ, ਜਿਹੜਾ ਕਿ ਆਮ ਲੋਕ ਧਿਆਨ ਨਹੀਂ ਰੱਖਦੇ।
ਜੀ। ਠੀਕ ਹੈ।
ਦੇਖੋ, ਰੱਖ ਰਖਾਵ ਜੋ ਪਸ਼ੂ ਪਾਲਕ ਜਿਹੜਾ ਆਪਣੇ ਘਰੇ ਫੀਡ ਰੱਖਦਾ, ਸਭ ਤੋਂ ਪਹਿਲਾਂ ਤਾਂ ਮੀਂਹ ਕਣੀ ਤੋਂ ਬਚਾ ਕੇ ਰੱਖੇ, ਜਿੱਥੇ ਸਲਾਬ ਆ ਉਹ ਸਲਾਬ ਤੋਂ ਬਚਾ ਕੇ ਰੱਖੇ, ਉੱਥੇ ਲੱਕੜ ਦੀ ਕੋਈ ਚੀਜ਼ ਨੀਚੇ ਰੱਖ ਦੇਵੇ ਵੀ ਉਹ ਫਰਸ਼ ਦੇ ਨਾਲ ਨਾ ਲੱਗੇ, ਦੀਵਾਰ ਤੋਂ ਥੋੜ੍ਹੀ ਦੂਰ ਰੱਖੇ, ਜ਼ਿਆਦਾ ਉਚਾਈ 'ਤੇ ਨਾ ਲਗਾਵੇ ਅਤੇ ਉਹ ਆਪਣਾ ਮਟੀਰੀਅਲ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਦਾ ਹੀ ਆਪਣੇ ਕੋਲ ਸਟੋਰ ਕਰੇ ਤਾਂ ਕਿ ਉਹਦਾ ਕੰਮ ਚੱਲੀ ਜਾਵੇ। ਕਿਉਂਕਿ ਸਾਡੇ ਕੋਲ ਤਾਂ ਬੜਾ ਸਿਸਟਮ ਹੁੰਦਾ ਮਾਲ ਸਟੋਰ ਕਰਨ ਦਾ, ਉਹਨੂੰ ਅਸੀਂ ਫੂਮੀਗੇਸ਼ਨ ਵੀ ਕਰਦੇ ਹਾਂ, ਉਸ ਨੂੰ ਅਸੀਂ ਜਿਹੜੇ ਜੀਵ ਨੇ ਉਹਨਾਂ ਤੋਂ ਵੀ ਬਚਾ ਕੇ ਰੱਖਦੇ ਹਾਂ। ਗੋਦਾਮ ਸਾਡੇ ਏਅਰ ਟਾਈਟ ਗੋਦਾਮ ਹੁੰਦੇ ਨੇ, ਜਿਹੜਾ ਕਿ ਆਮ ਪਸ਼ੂ ਪਾਲਕ ਨਹੀਂ ਕਰ ਸਕਦਾ।
ਨਹੀਂ ਕਰ ਸਕਦੇ। ਹੁਣ ਅਸੀਂ ਅਨਿਲ ਜੀ ਤੋਂ ਜਾਣਾਂਗੇ ਆਟੋਮੈਟਿਕ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਰੇਸ਼ੋ ਜਿਹੜੀ ਹੈਗੀ ਹੈ ਫੀਡ ਦੀ ਰੱਖੀ ਜਾਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਆਪਣੇ ਆਪ ਫੀਡ ਦੀ ਰੇਸ਼ੋ ਬਣ ਕੇ ਫੀਡ ਆਖਰ ਦੇ ਵਿੱਚ ਤਿਆਰ ਹੁੰਦੀ ਹੈ।
ਇਹ ਸਾਡਾ ਜਿਹੜਾ ਪਲਾਂਟ ਹੈ ਸਾਰਾ ਕੰਪਿਊਟਰਾਈਜ਼ਡ ਪਲਾਂਟ ਹੈ।
ਜੀ।
ਅਸੀਂ ਇਹ 'ਚ ਆਪਣੀ ਫਾਰਮੂਲੇਸ਼ਨ ਫੀਡ ਕਰ ਦੇਣੀ ਹੈ।
ਹੂੰ
ਜਿਹੜੀ ਅਸੀਂ ਫੀਡ ਬਣਾਉਣੀ ਹੈ, ਚਾਹੇ ਉਹ ਫੀਫਰ ਹੈ, ਚਾਹੇ ਉਹ ਕਾਫ ਸਟਾਰਟਰ ਹੈ, ਚਾਹੇ ਟ੍ਰਾਂਜੀਸ਼ਨ ਹੈ ਜਾਂ ਉਹ ਟੋਨਿਕ ਹੈ ਜਾਂ ਐਕਟੀਵੇਟਰ ਹੈ, ਅਸੀਂ ਇਹ 'ਚੋਂ ਫਾਰਮੂਲੇਸ਼ਨ ਫਿਕਸ ਕਰ ਦੇਣੀ ਹੈ।
ਹੂੰ ਹੂੰ ਹੂੰ
ਉਹ ਜਿਹੜੀ ਫਾਰਮੂਲੇਸ਼ਨ ਫਿਕਸ ਕਰ ਦੇਣੀ ਹੈ, ਸਾਡੇ ਬਿੰਨ ਲੱਗੇ ਹੋਏ ਨੇ, ਉਹਨਾਂ 'ਚ ਅਸੀਂ ਰਾ ਮਟੀਰੀਅਲ ਡੰਪ ਕਰ ਦਿੰਦੇ ਹਾਂ।
ਹੂੰ
ਉਹ ਆਟੋਮੈਟਿਕ ਜਿੰਨਾ ਜ਼ਰੂਰਤ ਹੈ ਉਹ ਆਟੋਮੈਟਿਕ ਉਨਾ ਹੀ ਮਟੀਰੀਅਲ ਤੋਲ ਕੇ ਚੱਕ ਲੈਂਦਾ, ਜਿੰਨਾ ਮਟੀਰੀਅਲ ਉਹਨੂੰ ਚਾਹੀਦਾ।
ਜੀ। ਹੂੰ।
ਉਹ ਜਿੰਨਾ ਉਹਦਾ ਇੱਕ ਲੋਡ ਬਣ ਜਾਂਦਾ ਸਾਰੇ ਮਟੀਰੀਅਲ ਦਾ, ਉਹ ਲੋਡ ਬਣਾ ਕੇ ਅੱਗੇ ਪ੍ਰੋਸੈਸ ਕਰਕੇ ਪੈਲਟ ਬਣਾ ਦਿੰਦਾ।
ਇਹ ਪਸ਼ੂ ਪਾਲਕਾਂ ਦੀ ਬਹੁਤ ਬੜੀ ਇੱਕ ਕਮਜ਼ੋਰੀ ਕਹਿ ਸਕਦੇ ਹਾਂ, ਨੌਲੇਜ 'ਚ ਘਾਟ ਕਹਿ ਸਕਦੇ ਹਾਂ।
ਹੂੰ
ਕਈ ਪਸ਼ੂ ਪਾਲਕ ਘੱਟ ਦੁੱਧ ਵਾਲੇ ਪਸ਼ੂ ਨੂੰ ਬਹੁਤ ਵਧੀਆ ਫੀਡ ਪਾਈ ਜਾਂਦੇ ਨੇ, ਜਿਹੜੀ ਕਿ ਉਹਨਾਂ ਨੂੰ ਜ਼ਰੂਰਤ ਨਹੀਂ ਹੁੰਦੀ ਪਸ਼ੂ ਨੂੰ, ਜਦ ਜ਼ਰੂਰਤ ਨਹੀਂ ਹੈ।
ਜੀ। ਹੂੰ
ਜੇ ਆਪਾਂ ਉਹਨਾਂ ਨੂੰ ਜ਼ਿਆਦਾ ਵਧੀਆ ਫੀਡ ਪਾਵਾਂਗੇ ਤਾਂ ਕਿਤੇ ਨਾ ਕਿਤੇ ਉਹ ਪਸ਼ੂ ਨੂੰ ਨੁਕਸਾਨ ਵੀ ਕਰਦੀ ਹੈ, ਕਿਤੇ ਨਾ ਕਿਤੇ ਉਹਦੇ ਪੈਸੇ ਦਾ ਵੀ ਲੋਸ ਹੁੰਦਾ, ਕਿਉਂਕਿ ਇੱਕ ਪਸ਼ੂ ਦਸ ਲੀਟਰ ਦੁੱਧ ਦੇ ਰਿਹਾ ਤਾਂ ਉਸਨੂੰ ਉਸ ਤਰ੍ਹਾਂ ਦੀ ਹੀ ਫੀਡ ਚਾਹੀਦੀ ਆ।
ਜੀ। ਹੂੰ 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 ਜੀ।
ਇੱਕ ਪਸ਼ੂ ਤੀਹ ਲੀਟਰ ਦੁੱਧ ਦੇ ਰਿਹਾ, ਉਸਨੂੰ ਉਸ ਤਰ੍ਹਾਂ ਦੀ ਫੀਡ ਚਾਹੀਦੀ ਹੈ। ਜੇ ਤੀਹ ਲੀਟਰ ਵਾਲੇ ਨੂੰ ਆਪਾਂ ਦਸ ਲੀਟਰ ਦੁੱਧ ਵਾਲੇ ਦੀ ਪਸ਼ੂ ਵਾਲੀ ਫੀਡ ਪਾ ਦਾਂਗੇ ਤਾਂ ਉਹਨੂੰ ਵੀ ਨੁਕਸਾਨ ਕਰੇਗੀ। ਜੇ ਤੀਹ ਲੀਟਰ ਵਾਲੇ ਪਸ਼ੂ ਵਾਲੀ ਫੀਡ ਆਪਾਂ ਦਸ ਲੀਟਰ ਵਾਲੇ ਨੂੰ ਪਾ ਦਾਂਗੇ, ਉਹਨੂੰ ਵੀ ਨੁਕਸਾਨ ਕਰੇਗੀ।
ਸੋ ਇੱਕ ਪਸ਼ੂ ਪਾਲਕ ਜਦੋਂ ਕਈ ਵਾਰੀ ਫੀਡ ਦਿੰਦੇ ਹੈਗੇ ਆ, ਓਵਰ feeding ਕਰਦੇ ਆ, ਜਾਂ ਕਈ ਵਾਰੀ ਆਪਾਂ ਬਹੁਤ ਵਾਰੀ ਸੁਣਦੇ ਹੈਗੇ ਆ ਕਿ ਪਸ਼ੂ ਦੇ ਗੋਹੇ ਦੇ ਵਿੱਚ ਦਾਣਾ ਆਉਣ ਲੱਗ ਜਾਂਦਾ ਹੈਗਾ। ਸੋ ਕਿਆ ਕਾਰਨ ਹੈਗਾ ਕਿ ਉਹ ਫੀਡ ਦਾ ਕੁਝ ਨੁਕਸ ਹੁੰਦਾ ਹੈ ਜਾਂ ਪਸ਼ੂ ਪਾਲਕ ਦੀ ਖੁਰਾਕ ਦਾ ਨੁਕਸ? ਕੀ ਕੀ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਇਹ 'ਚ ਕਈ ਤਰ੍ਹਾਂ ਦੇ ਕਾਰਨ ਨੇ, ਉਹਦਾ ਇੱਕ ਕਾਰਨ ਨਹੀਂ ਹੈ। ਕੁਛ ਫੀਡ ਦਾ ਨੁਕਸ ਵੀ ਹੋ ਸਕਦਾ, ਕੁਛ ਪਸ਼ੂ ਦਾ ਵੀ ਨੁਕਸ ਹੋ ਸਕਦਾ, ਕੁਛ ਉਹਦੀ feeding ਐਕਸਟਰਾ ਦਾ ਵੀ ਨੁਕਸ ਹੋ ਸਕਦਾ।
ਜੀ। ਹੂੰ ਠੀਕ ਹੈ।
ਜੇ ਆਪਾਂ ਪਸ਼ੂ ਨੂੰ ਬਹੁਤ ਜ਼ਿਆਦਾ ਖਿਲਾ ਦਾਂਗੇ ਤਾਂ ਵੀ ਕੁਝ ਦਾਣਾ ਆਊਗਾ, ਜੇ ਫੀਡ ਸਹੀ ਤਰੀਕੇ ਨਾਲ ਨਹੀਂ ਬਣੀ ਤਾਂ ਵੀ ਦਾਣਾ ਆਊਗਾ।
ਹੂੰ ਜੀ।
ਜੇਕਰ ਅਪ ਪਸ਼ੂ ਨੂੰ ਆਪਾਂ ਜ਼ਿਆਦਾ ਐਨਰਜੀ ਵਾਲੀ ਫੀਡ ਦੇ ਦਾਂਗੇ ਤਾਂ ਵੀ ਦਾਣਾ ਆਊਗਾ।
ਤਾਂ ਵੀ ਦਾਣਾ ਆਊ।
ਇਹਦੇ ਕਈ ਕਾਰਨ ਨੇ, ਇਸ ਕਰਕੇ ਇੱਕ ਗੱਲ ਨਹੀਂ ਹੈ ਵੀ ਆਪਾਂ ਕਹਿ ਦਈਏ ਵੀ ਇੱਕ ਚੀਜ਼ ਨੂੰ ਫੜ ਲਈਏ ਵੀ ਆਪਾਂ ਇਹ ਕਾਰਨ ਆ ਤਾਂ ਆਪਾਂ ਉਹਨੂੰ ਠੀਕ ਕਰ ਲਈਏ।
ਹੂੰ ਹੂੰ
ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਕਈ ਵਾਰ ਪਸ਼ੂ ਨੂੰ ਆਪਣਾ ਜ ਉਹੀ ਫੀਡ ਖਿਲਾ ਰਹੇ ਹਾਂ ਤਾਂ ਉਹ ਬਹੁਤ ਵਧੀਆ ਖਾ ਰਿਹਾ, ਇੱਕ ਵਾਰ ਖਿਲਾ ਰਿਹਾ ਤਾਂ ਉਹ ਢਿੱਲਾ ਗੋਹਾ ਕਰਨ ਲੱਗ ਗਿਆ, ਪਾਣੀ ਵਰਗਾ ਗੋਹਾ ਕਰਨ ਲੱਗ ਗਿਆ।
ਹੂੰ
ਉਹਦਾ ਕਾਰਨ ਕੀ ਆ? ਉਹਦਾ ਪੀ ਐਚ ਵਿਗਾੜਤਾ।
ਹੂੰ
ਉਹ ਪੀ ਐਚ ਵਿਗਾੜਤਾ ਤਾਂ ਉਹਦੇ ਲਈ ਉਸ ਨੂੰ ਮਿੱਠਾ ਸੋਡੇ ਦੀ ਜ਼ਰੂਰਤ ਹੈ,
ਹੂੰ
ਕਿਤੇ ਨਾ ਕਿਤੇ ਹਰਾ ਚਾਰਾ ਘੱਟ ਪਾਉਣ ਦੀ ਲੋੜ ਹੈ, ਕਿਤੇ ਨਾ ਕਿਤੇ ਤੂੜੀ ਵੱਧ ਪਾਉਣ ਦੀ ਲੋੜ ਹੈ।
ਹੂੰ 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 ਹੂੰ
ਉਹ ਚੀਜ਼ਾਂ ਹੁਣ ਪਸ਼ੂ ਪਾਲਕ ਨੇ ਦੇਖਣੀਆਂ ਨੇ, ਜਾਂ ਉਹ ਸਾਡੇ ਨਾਲ ਕੰਸਲਟ ਕਰੇ, ਸਾਡੇ ਡਾਕਟਰ ਨਾਲ ਕੰਸਲਟ ਕਰੇ, ਤਾਂ ਅਸੀਂ ਵੀ ਦੱਸਦੇ ਹਾਂ, ਉਹਨਾਂ ਨੂੰ ਸਮਝਾਉਂਦੇ ਹਾਂ ਵੀ ਤੁਹਾਨੂੰ ਆਹ ਚੀਜ਼ ਦੀ ਲੋੜ ਹੈ, ਉਸ ਨੂੰ ਠੀਕ ਕਰੋ ਤਾਂ ਤੁਹਾਡਾ ਪਸ਼ੂ ਵਧੀਆ ਦੁੱਧ ਵੀ ਦਊਗਾ, ਜ਼ਿਆਦਾ ਦੁੱਧ ਵੀ ਦਊਗਾ।
ਹੂੰ ਲੋੜ ਹੈਗੀ ਹੈ। ਠੀਕ ਹੈ। ਹੂੰ ਠੀਕ ਹੈ।
ਜ਼ਿਆਦਾ ਖਿਲਾਉਣ ਨਾਲ ਜ਼ਿਆਦਾ ਦੁੱਧ ਨਹੀਂ ਦੇਣਾ, ਸਹੀ ਖਿਲਾਉਣ ਨਾਲ ਜ਼ਿਆਦਾ ਦੁੱਧ ਦੇਣਾ।
ਹੂੰ ਹੂੰ
ਸਾਡੇ ਇੱਥੇ ਤਕਰੀਬਨ ਤਕਰੀਬਨ ਦਸ ਤੋਂ ਬਾਰਾਂ ਹਜ਼ਾਰ ਬੈਗ ਡੇਲੀ ਤਿਆਰ ਹੁੰਦਾ, ਜਿਹ 'ਚੋਂ ਤਿੰਨ ਤੋਂ ਚਾਰ ਹਜ਼ਾਰ ਬੈਗ ਅਸੀਂ ਪੋਲਟਰੀ ਦਾ ਤਿਆਰ ਕਰਦੇ ਹਾਂ ਅਤੇ ਅੱਠ ਹਜ਼ਾਰ ਬੈਗ ਅਸੀਂ ਕੈਟਲ ਦਾ ਤਿਆਰ ਕਰਦੇ ਹਾਂ।
ਠੀਕ ਹੈ ਜੀ। ਹੂੰ ਕੈਟਲ ਦਾ ਤਿਆਰ ਕਰਦੇ।
ਸਾਡੇ ਤਕਰੀਬਨ ਉੱਤਰੀ ਭਾਰਤ 'ਚ ਸਾਰਾ ਹੀ ਜਾਂਦਾ, ਚਾਹੇ ਅਸੀਂ ਉਹ ਪੰਜਾਬ, ਹਰਿਆਣਾ, ਹਿਮਾਚਲ, ਜੇ ਐਂਡ ਕੇ, ਇੱਧਰੋਂ ਰਾਜਸਥਾਨ ਆ ਗਿਆ, ਐਮ ਪੀ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਗੁਜਰਾਤ ਹੋ ਗਿਆ, ਯੂ ਪੀ ਹੋ ਗਿਆ, ਉੱਤਰਾਂਚਲ ਹੋ ਗਿਆ, ਐਚ ਪੀ ਹੋ ਗਿਆ, ਇਹ ਸਾਰੇ ਅਸੀਂ ਕਵਰ ਕਰਦੇ ਹਾਂ।
ਹੂੰ ਹੂੰ ਠੀਕ ਹੈ।
ਇਹ ਜਿਹੜਾ ਵੀ ਤੁਹਾਨੂੰ ਅਸੀਂ ਪਹਿਲਾਂ ਪ੍ਰੋਸੈਸ ਦੱਸਿਆ ਸਾਰਾ ਵੀ ਕਿਵੇਂ ਅਸੀਂ ਇਹਦੇ ਵਿੱਚੋਂ ਲੋਹਾ ਕੱਢਦੇ ਹਾਂ, ਕਿਵੇਂ ਅਸੀਂ ਵਧੀਆ ਮਟੀਰੀਅਲ ਨੂੰ ਚੈੱਕ ਕਰਦੇ ਹਾਂ। ਉਸ ਤੋਂ ਬਾਅਦ ਜਿਹੜਾ ਸਾਡੀ ਫਾਰਮੂਲੇਸ਼ਨ ਤਿਆਰ ਹੋ ਕੇ ਸਾਡੀ ਇਹ ਫੀਡ ਜਿਹੜੀ ਤਿਆਰ ਹੁੰਦੀ ਹੈ, ਇਸ ਤਰ੍ਹਾਂ ਦੀ ਫੀਡ ਇਹ ਤਿਆਰ ਹੋ ਜਾਂਦੀ ਹੈ, ਜਿਹੜੀ ਕਿ ਇਹ ਅਲੱਗ-ਅਲੱਗ ਵੈਰਾਈਟੀਆਂ ਨੇ, ਜਿਵੇਂ ਕਿ ਸਾਡੇ ਇਹ ਕਾਫ ਸਟਾਰਟਰ ਆ, ਕਾਫ ਗਰੋਵਰ ਆ, ਹੀਫਰ ਆ। ਇਹ ਹਿਸਾਬ ਨਾਲ ਫੀਡ ਨੂੰ ਤਿਆਰ ਕਰਕੇ ਅਸੀਂ ਇਸ ਦੀ ਵੈਰਾਈਟੀ ਨੂੰ ਤਿਆਰ ਕਰਦੇ ਹਾਂ, ਜਿਹੜੀ ਕਿ ਇਹ ਜਿਹੜੀ ਫੀਡ ਹੈ ਸਾਡੀ, ਇਹ ਸਟੀਮ ਨਾਲ ਤਿਆਰ ਹੁੰਦੀ ਹੈ, ਜਿਸ ਦੇ ਵਿੱਚ ਬੈਕਟੀਰੀਆ ਫ੍ਰੀ ਹੋ ਜਾਂਦੀ ਹੈ।
ਸੋ ਪਸ਼ੂ ਪਾਲਕ ਵੀਰੋ, ਜਿਵੇਂ ਤੁਹਾਨੂੰ ਦੱਸਿਆ ਗਿਆ ਕਿਵੇਂ feed factory ਦੇ ਵਿੱਚ ਫੀਡ ਤਿਆਰ ਹੁੰਦੀ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈਗਾ ਜਾਂ ਫੀਡ ਦੇ ਵਿੱਚ ਜਿਹੜੇ ਇਨਗਰੀਡੀਐਂਟ ਪਾਏ ਜਾਂਦੇ ਹੈਗੇ ਆ ਉਹਨਾਂ ਦੀ ਕਿਵੇਂ ਦੇਖਭਾਲ ਹੁੰਦੀ ਹੈ, ਜਾਂ ਉਹਨਾਂ ਨੂੰ ਫੰਗਸ ਹੈਗੀ ਹੈ ਜਾਂ ਨਹੀਂ ਹੈ, ਕਿੰਨਾ ਕਿੰਨਾ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਚੰਗੀ ਫੀਡ ਜਿਹੜੀ ਹੈ ਪਸ਼ੂਆਂ ਲਈ ਬਣਦੀ ਹੈ। ਬਹੁਤ ਸਾਰੇ ਪਸ਼ੂ ਪਾਲਕ ਵੀਰ ਘਰੇ ਵੀ ਫੀਡ ਤਿਆਰ ਕਰਦੇ ਨੇ, ਸੋ ਉਹਨਾਂ ਨੂੰ ਵੀ ਇਹਨਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿੱਥੇ ਤੁਸੀਂ ਫੀਡ ਸਟੋਰ ਕਰ ਰਹੇ ਹੋ ਜਾਂ ਜਿਹੜੇ ਫੀਡ ਦੇ ਵਿੱਚ ਤੱਤ ਪਾਏ ਜਾ ਰਹੇ ਨੇ ਉਹਨਾਂ ਨੂੰ ਕਿੱਥੇ ਸਟੋਰ ਕਰਨਾ ਹੈਗਾ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇ ਲਈ ਤੁਸੀਂ ਜੁੜੇ ਰਹੋ Apnikheti ਦੇ ਨਾਲ। ਜੇਕਰ ਤੁਹਾਡਾ ਪਸ਼ੂਆਂ ਦੀ ਫੀਡ ਦੇ ਸੰਬੰਧਿਤ ਕੋਈ ਵੀ ਸਵਾਲ ਹੈ ਤਾਂ ਤੁਸੀਂ Apni Kheti ਮੋਬਾਈਲ ਐਪ ਡਾਊਨਲੋਡ ਕਰਕੇ ਉੱਥੇ ਆਪਣਾ ਸਵਾਲ ਪੁੱਛ ਸਕਦੇ ਹੋ। ਬਹੁਤ ਬਹੁਤ ਧੰਨਵਾਦ।